ਪੰਜਾਬ ਦੇ ਇੱਕ ਪਾਸੇ ਪੰਜਾਬ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਹਰ ਇੱਕ ਮੁਲਾਜ਼ਮ ਨੂੰ ਅਸੀਂ ਤਨਖਾਹ ਸਮੇਂ ਸਿਰ ਦੇ ਰਹੇ ਹਾਂ, ਪਰ ਦੂਜੇ ਪਾਸੇ ਕਈ ਜਗ੍ਹਾ ਪੰਜਾਬ ਸਰਕਾਰ ਜੰਗਲਾਤ ਮਹਿਕਮੇ ਦੇ ਖਿਲਾਫ ਕੁਝ ਕਾਮਿਆਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ। ਤਾਂ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ 2-3 ਮਹੀਨੇ ਹੋ ਗਏ, ਸਾਡੀ ਤਨਖਾਹ ਸਾਡੇ ਖਾਤੇ ਵਿੱਚ ਨਹੀਂ ਪਾਈ ਜਾ ਰਹੀ, ਜਿਸ ਕਾਰਨ ਸਾਨੂੰ ਘਰ ਦਾ ਗੁਜ਼ਾਰਾ ਕਰਨਾ ਹੀ ਮੁਸ਼ਕਲ ਹੋ ਚੁੱਕਾ ਹੈ। ਇਸ ਸਮੇਂ ਅਸੀਂ ਸਿਸਵਾਂ ਦੇ ਵਿੱਚ ਖੜੇ ਹਾਂ। ਸਿਸਵਾਂ ਜੰਗਲਾਤ ਦੇ ਜਿਹੜੇ ਮੁਲਾਜ਼ਮ ਨੇ, ਤਾਂ ਉਹਨਾਂ ਵੱਲੋਂ ਹੜਤਾਲ ਕਰ ਦਿੱਤੀ ਹੈ। ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਅੱਜ ਹੜਤਾਲ ਤੇ ਬੈਠ ਗਏ ਨੇ। ਤਾਂ ਇਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ, ਤਾਂ ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਇਸ ਜਗ੍ਹਾ ਉੱਤੇ ਜਿਹੜੇ ਮੁਲਾਜ਼ਮ ਨੇ। ਤਾਂ ਕੀ ਤੁਹਾਡਾ ਮੰਗ ਕੀ ਹੈ ਅੱਜ? ਕੀ ਤਨਖਾਹਾਂ ਹੀ ਇਕੱਲੀਆਂ ਮੰਗ ਨੇ ਕਿ ਤਨਖਾਹਾਂ ਹੀ ਤੁਹਾਨੂੰ ਮਿਲ ਰਹੀਆਂ? ਕਿੰਨੇ ਮਹੀਨੇ ਹੋ ਗਏ ਤੇ ਤਨਖਾਹ ਤੁਹਾਡੇ ਖਾਤੇ 'ਚ ਨਹੀਂ ਆ ਰਹੀ?
ਸਾਨੂੰ ਜੀ 2 ਮਹੀਨੇ ਹੋ ਗਏ ਜੀ, ਤੀਸਰਾ ਮਹੀਨਾ ਲੱਗ ਗਿਆ ਜੀ। ਅਕਤੂਬਰ ਨਵੰਬਰ ਮਹੀਨੇ ਤੇ ਤਨਖਾਹ, 2 ਮਹੀਨੇ ਤਨਖਾਹ ਰਹਿੰਦੀ ਹੈ ਜੀ, ਜਦ ਕਿ ਬਜਟ ਆਇਆ ਹੋਇਆ, 11 ਤਰੀਕ ਦਾ ਬਜਟ ਆਇਆ ਹੋਇਆ 3 ਮਹੀਨੇ ਦਾ, ਅੱਜ ਤੱਕ ਤਨਖਾਹ ਨਹੀਂ ਹੋਈਆਂ। ਜਦ ਕਿ ਸਾਡੇ ਨਾਲ ਦੇ ਰੇਂਜਾਂ, ਤਿੰਨ ਰੇਂਜਾਂ ਏ, ਖਮਾਣੋ, ਖੈੜ, ਡੇਰਾਬੱਸੀ, ਉਹਨਾਂ ਦੀ ਪੇਮੈਂਟਾਂ ਹੋ ਗਈਆਂ, ਸਾਡੀ ਸਿਸਵਾਂ ਰੇਂਜ ਦੀ ਅੱਜ ਤੱਕ ਪੇਮੈਂਟ ਨਹੀਂ ਹੋਈ। ਇਸ ਕਰਕੇ।
ਜੰਗਲਾਤ ਮਹਿਕਮੇ ਤੁਹਾਡੇ ਸਿਸਵਾਂ 'ਚ ਕਿੰਨੇ ਕੁ ਮੁਲਾਜ਼ਮ ਕੰਮ ਕਰਦੇ ਨੇ? ਕੱਚੇ ਮੁਲਾਜ਼ਮ ਨੇ ਸਾਰੇ ਕਿ ਪੱਕੇ ਵੀ ਨੇ?
ਪੱਕੇ ਵੀ ਹੈ ਜੀ, ਕੱਚੇ ਵੀ ਹੈਗੇ ਜੀ।
ਕਿਸੇ ਦੀ ਨਹੀਂ ਆਈ ਤਨਖਾਹ?
ਨਹੀਂ, ਪੱਕਿਆਂ ਦੀ ਤਾਂ ਇਹ ਜਿਹੜੇ ਹੁਣ ਪੱਕੇ ਹੋਏ ਜੀ, ਉਹਨਾਂ ਕੀ ਤਾਂ ਨਹੀਂ ਆਈ ਹੈਗੀ। ਜਿਹੜੇ ਪੁਰਾਣੇ, ਉਹਨਾਂ ਸਾਨੂੰ ਪਤਾ ਨਹੀਂ ਆਈ ਕਿ ਨਹੀਂ ਆਈ, ਉਹਨਾਂ ਦਾ ਸਾਡਾ ਸਿਸਟਮ ਉਹਨਾਂ ਨਾਲ ਹੈ ਨਹੀਂ। ਠੀਕ ਹੈ ਜੀ।
ਤੁਸੀਂ ਘਰ ਦਾ ਗੁਜ਼ਾਰਾ ਕਿਵੇਂ ਚਲਾ ਰਹੇ ਹੋ 2-3 ਮਹੀਨੇ ਅਗਰ ਤੁਹਾਡੀ ਤਨਖਾਹ ਨਹੀਂ ਆ ਰਹੀ?
ਲੋਕਾਂ ਦੇ ਉਧਾਰੇ ਫੜ ਫੜ ਕੇ ਜੀ, ਆਪਣਾ ਘਰ ਦਾ ਗੁਜ਼ਾਰਾ ਬੜਾ ਔਖਾ ਕਰ ਰਹੇ ਜੀ।
ਤੁਸੀਂ ਕੰਮ ਕਿੱਥੇ ਕਰਦੇ ਹੋ? ਜੰਗਲ 'ਚ ਜਾਂ ਫਿਰ ਇੱਥੇ ਕੋਈ ਨਰਸਰੀ ਜਾਂ ਕੁਝ ਕਿੱਥੇ?
ਵੀ ਕੁਝ ਵਰਕਰ ਜੰਗਲ 'ਚ ਕੰਮ ਕਰਦੇ ਜੀ, ਕੁਝ ਨਰਸਰੀਆਂ ਵਿੱਚ ਕਰ ਰਹੇ ਜੀ।
ਕੀ ਕੰਮ ਕੀ ਹੁੰਦਾ ਤੁਹਾਡਾ ਵੈਸੇ?
ਕੰਮ ਸਾਡਾ ਹੈਗਾ ਜੀ, ਨਰਸਰੀ 'ਚ ਪੌਦੇ ਤਿਆਰ ਕਰਨੇ ਜੀ, ਠੀਕ ਹੈ, ਸਾਫ਼ ਸਫਾਈ, ਬਾਕੀ ਜੰਗਲ ਦੇ ਵਿੱਚ ਬੂਟੇ ਲਾਣੇ ਜੀ ਆਪਾਂ, ਨਾਲ ਟਰੈਂਚਾਂ ਟਰੂੰਚਾਂ ਕੱਢਦੇ ਜੀ, ਖੱਡੇ ਖੁੱਡੇ, ਬਸ ਸਾਡਾ ਇਹ ਕੰਮ ਹੈ ਜੀ।
ਕਿੰਨੇ ਮੁਲਾਜ਼ਮ ਕੰਮ ਕਰਦੇ ਇੱਥੇ?
ਲਗਭਗ ਜੀ ਪੂਰੇ ਰੇਂਜ ਦੇ ਵਿੱਚ 250-300 ਵਰਕਰ ਹੈਗਾ ਜੀ।
250-300 ਵਰਕਰ।
ਹਾਂਜੀ।
ਇਹ ਪਹਿਲਾਂ ਵੀ ਹੁੰਦੀ ਹੈ ਕਿ ਤਨਖਾਹਾਂ ਦਾ ਰੌਲਾ? ਪਹਿਲਾਂ ਵੀ ਤੁਹਾਡਾ ਦੇਖਿਆ ਸੀ ਧਰਨਾ ਕਈ ਵਾਰ ਲੱਗਿਆ ਮੰਗਾਂ ਨੂੰ ਲੈ ਕੇ, ਤਾਂ ਇਹ ਜੇ ਪਹਿਲੀ ਵਾਰ ਹੋਇਆ?
ਨਾ ਜੀ, ਪਹਿਲਾਂ ਵੀ ਹੁੰਦਾ ਜੀ।
ਪਹਿਲਾਂ ਵੀ?
ਹਾਂਜੀ।
ਫਿਰ ਪਾ ਦਿੰਦੇ ਸਰਕਾਰ ਕਿ ਨਹੀਂ?
ਨਹੀਂ, ਪੈ ਜਾਂਦੀ ਜੀ, ਧਰਨੇ ਤੋਂ ਬਾਅਦ ਪੈ ਜਾਂਦੀ ਜੀ। ਪਰ ਇਸ ਤੋਂ ਪਹਿਲਾਂ ਜੀ ਸਤਿੰਦਰ ਰੇਂਜ ਅਫਸਰ ਤੇ ਜੀ 3 ਸਾਲ ਰਹਿ ਕੇ ਗਏ ਜੀ, ਲੇਬਰ ਦੀ ਤਨਖਾਹ ਕਦੇ ਨਹੀਂ ਰੁਕੀ ਜੀ। ਲੇਬਰ ਦੀ ਤਨਖਾਹ ਸਾਰਿਆਂ ਨਾਲੋਂ ਪਹਿਲਾਂ ਹੋ ਜਾਂਦੀ ਸੀ ਜੀ। ਹੁਣ ਜੀ ਐਂ ਲਈ ਕਹਿਣਾ 9ਵੇਂ ਮਹੀਨੇ ਦਾ ਜੀ 10 ਤਰੀਕ ਦਾ ਬਜਟ ਆਇਆ ਵਾ ਜੀ। ਅੱਜ ਤੱਕ ਤੁਸੀਂ ਆਪ ਸਮਝਦਾਰ ਹੈ, 9ਵੇਂ ਮਹੀਨੇ ਦਾ ਬਜਟ ਆਇਆ ਵਾ 10-11 ਤਰੀਕ ਦਾ ਜੀ। 12ਵਾਂ ਮਹੀਨਾ ਚੱਲ ਗਿਆ ਜੀ, ਆਂਦਾ 5 ਤਰੀਕ, 4 ਤਰੀਕ ਹੋ ਗਈ ਅੱਜ ਜੀ। ਅੱਜ ਤੱਕ ਲੇਬਰ ਦੀ ਤਨਖਾਹ ਨਹੀਂ ਪਈ ਜੀ। ਇਹਨਾਂ ਦੇ ਘਰ ਦੇ ਖਰਚੇ, ਹੋਰ ਗੁਜ਼ਾਰੇ ਵੀ ਕਿਸ ਤਰ੍ਹਾਂ ਜੀ। ਉੱਤੋਂ ਜੀ ਦਬਕੇ ਮਾਰਦੇ ਜੀ। ਕੱਲ੍ਹ ਜੀ ਆਨ ਵਣ ਗਾਰਡ ਨੇ ਜੀ ਆਨ ਜੰਦਾ ਲਾਤੇ ਜੀ ਨਰਸਰੀ ਪਰਲੇ ਗੇਟ ਨੂੰ ਜੀ।
ਅੱਛਾ ਜੀ। ਇਹ ਕਿਹਨੇ ਲਾਇਆ ਜਿੰਦਾ ਨਰਸਰੀ?
ਵਣ ਗਾਰਡ ਨੇ ਜੀ।
ਅੱਛਾ ਜੀ।
ਹਾਂਜੀ।
ਕਿਆ ਕਿਹਾ ਉਹਨਾਂ ਵੱਲੋਂ?
ਉਹਨਾਂ ਵੱਲੋਂ ਕਿਹਾ ਗਿਆ ਵੀ ਕੱਲ੍ਹ ਤੇ ਇਸ ਗੇਟ ਨੂੰ ਨਹੀਂ ਆਉਣਾ, ਇੱਧਰ ਤੇ ਆਉਣਾ ਚਾਹੀਦਾ ਜੀ।
ਅੱਛਾ।
ਬਈ 9 ਵਜੇ ਇੱਕ ਆਪਣਾ ਟਾਈਮ ਦਾ ਟਾਈਮ ਸਿਰ ਪੁੱਜਿਓ ਜੀ। ਸਾਡੀ ਲੇਬਰ ਦੇ ਟਾਈਮ ਸਿਰ ਪੁੱਜਣ ਦੀ, ਇਹਨਾਂ ਦੇ ਬੰਦੇ ਜੀ ਕੋਈ 9:30, 10 ਵਜੇ ਤੱਕ ਆ ਰਹੇ ਜੀ। ਜਾਂ ਤਾਂ ਜੀ ਕਾਨੂੰਨ ਦਾ ਸਾਰੇ ਖਾਤਰ ਇੱਕ ਹੈ ਜੀ। ਕੱਲਿਆਂ ਵਾਲਾ ਲੇਬਰ ਵਾਲਿਆਂ ਦਾ ਕਸੂਰ ਨਹੀਂ, ਇਹਨਾਂ ਦੇ ਬੰਦੇ ਆਪ ਹੀ ਨਹੀਂ ਆਉਂਦੇ ਜੀ 10 ਵਜੇ ਤੋਂ ਪਹਿਲਾਂ ਹੀ।
ਅੱਛਾ, ਮੈਂ ਨਰਸਰੀ ਦਾ ਦੇਖਿਆ, ਬਹੁਤ ਬੁਰਾ ਹਾਲ ਹੈ। ਤੁਸੀਂ ਕਹਿੰਦੇ ਨਰਸਰੀ 'ਚ ਕੰਮ ਕਰਦੇ ਆ, ਨਾ ਕੋਈ ਇੱਥੇ ਸਫਾਈ, ਨਾ ਕੋਈ ਬੂਟਾ ਤਿਆਰ ਵਧੀਆ ਤਰੀਕੇ ਨਾਲ ਹੋਇਆ ਹੋਇਆ। ਤੁਸੀਂ ਕੰਮ ਨਹੀਂ ਕਰਦੇ ਹੋਣੇ ਮੇਰੇ ਖਿਆਲ, ਤਾਂ ਹੀ ਤਨਖਾਹ ਰੋਕੀ ਹੈ ਮਹਿਕਮੇ ਨੇ।
ਵਰਕਰ ਅਸੀਂ ਸਾਰੇ 10 ਕੁ ਵਰਕਰ ਹੈ ਜੀ, ਬਾਕੀ ਬੰਦੇ ਬਗਾਰਾਂ 'ਚ ਭੇਜ ਰਹੇ ਜੀ।
ਬਗਾਰਾਂ 'ਚ ਕਿੱਥੇ? ਤੁਸੀਂ ਆਪਣੇ ਘਰ ਕੰਮ ਕਰਦੇ ਹੋ?
ਸਾਡੇ ਅਫਸਰਾਂ ਦੇ ਬਗਾਰਾਂ 'ਚ ਜਾਂਦੇ ਜੀ।
ਅੱਛਾ।
ਚੰਡੀਗੜ੍ਹ, ਕੋਈ ਮੋਹਾਲੀ। ਇਸ ਕਰਕੇ ਕੰਮ ਤਾਂ ਹੀ ਨਹੀਂ ਹੋ ਰਿਹਾ ਜੀ, ਨਰਸਰੀ ਦਾ ਬੁਰਾ ਹਾਲ ਹੈ ਜੀ।
ਨਹੀਂ, ਅਫਸਰ ਕੀ ਕਰਾਉਂਦੇ ਤੁਹਾਤੋਂ ਕੰਮ? ਕਿਹੜਾ ਕਰਾਉਂਦੇ? ਤੁਸੀਂ ਕਹਿ ਰਹੇ ਹੋ ਕਿ ਅਫਸਰ ਕੰਮ ਕਰਾਉਂਦੇ, ਕਿਹੜਾ ਕੰਮ ਕਰਾਉਂਦੇ ਤੁਹਾਤੋਂ?
ਮਾਲੀ ਦਾ ਵੀ ਕਰਾਉਂਦੇ ਆ ਜੀ, ਝਾੜੂ ਪੋਚੇ ਵੀ ਕਰਵਾਉਂਦੇ ਆ ਜੀ, ਲੈਟਰਿੰਗਾਂ ਵੀ ਸਾਫ਼ ਕਰਵਾ ਰਹੇ, ਕੁੱਤੇ ਵੀ ਘੁਮਾ ਰਹੇ ਜੀ।
ਡਿਊਟੀ ਕਿੱਥੇ ਤੁਹਾਡੀ?
ਡਿਊਟੀ ਸਾਡੀ ਸਿਸਵਾਂ ਰੇਂਜ 'ਚ ਜੀ।
ਕੰਮ ਤੁਸੀਂ ਅਫਸਰਾਂ ਦੀ ਕੋਠੀ ਕਰ ਰਹੇ ਹੋ?
ਕੰਮ ਅਫਸਰ ਦੀ ਕੋਠੀ ਲੈਂਦੇ ਜੀ।
ਫਿਰ ਤੁਸੀਂ ਵਿਰੋਧ ਨਹੀਂ ਕਰਦੇ ਇਸ ਚੀਜ਼ ਦਾ, ਭਾਈ ਮੇਰੀ ਡਿਊਟੀ ਉੱਤੇ ਹੈ ਨਹੀਂ, ਕਿ ਤੁਸੀਂ ਮੇਰੇ ਤੋਂ ਕਿਵੇਂ ਕਰਾ ਰਹੇ ਹੋ? ਕੋਈ ਗੱਲਬਾਤ ਕੀਤੀ ਨਹੀਂ ਤੁਸੀਂ ਇਸ ਬਾਰੇ?
ਕਰੀ ਆ ਜੀ, ਵਿਰੋਧ ਕਰਿਆ ਜੀ ਅਸੀਂ, ਫਿਰ ਧਮਕੀਆਂ ਦਿੰਦੇ ਜੀ।
ਕੀ ਕਹਿੰਦੇ?
ਕਹਿੰਦੇ ਕੰਮ ਤੇ ਹਟਾ ਦੂੰਗੇ ਜੀ।
ਅੱਛਾ, ਇਹ ਕਹਿ ਰਹੇ ਆ ਅਫਸਰ?
ਹਾਂਜੀ, ਹਾਂਜੀ।
ਤੇ ਜੰਗਲਾਤ ਮਹਿਕਮੇ ਦੇ ਅਫਸਰ ਨੇ ਸਾਰੇ?
ਹਾਂਜੀ, ਹਾਂਜੀ।
ਜਿਹੜੇ ਕੰਮ ਕਰਾ ਰਹੇ ਤੁਹਾਤੋਂ?
ਹਾਂਜੀ, ਹਾਂਜੀ। ਮੈਂ ਜਿਹੜੇ ਉੱਪਰ ਉੱਚ ਅਧਿਕਾਰੀ, ਉਹ ਧਮਕੀਆਂ ਦਿੰਦੇ ਜੀ।
ਅੱਛਾ।
ਹਾਂਜੀ, ਇਹਨਾਂ ਨੂੰ ਭੇਜਣੇ ਪੈਂਦੇ, ਇਹਨਾਂ ਨੂੰ ਦਬਾਅ ਪਾਉਂਦੇ ਜੀ, ਇਹ ਭੇਜਦੇ ਫਿਰ ਸਾਨੂੰ।
ਜਿਹੜੇ ਇੱਥੇ ਕੋਈ ਮੁਲਾਜ਼ਮ ਕੰਮ ਕਰਦੇ ਨੇ, ਜਿਵੇਂ ਕੋਈ ਮੰਨ ਲਓ ਮੈਂ ਦੇਖਿਆ ਕਿ ਟਰੈਕਟਰ ਤੇ ਕੋਈ ਡਰਾਈਵਰ ਹੈ, ਕੋਈ ਗੱਡੀ ਦਾ ਡਰਾਈਵਰ ਹੈ, ਉਹ ਪ੍ਰੋਪਰ ਪੱਕੇ ਮੁਲਾਜ਼ਮ ਨੇ ਜਾਂ ਕੱਚੇ ਨੇ ਤੁਹਾਡੇ?
ਸਰ, ਪੱਕੇ ਵੀ ਹੈਗੇ, ਕੱਚੇ ਵੀ ਹੈ। ਪਹਿਲੀ ਗੱਲ ਤਾਂ ਜੀ ਜਿਹੜੇ ਬੇਲਦਾਰ ਆ, ਉਹ ਟਰੈਕਟਰ ਗੱਡੀਆਂ 'ਤੇ ਚੜਾਏ ਹੋਏ ਜੀ। ਜਿਹੜੇ ਡਰਾਈਵਰ ਆ ਜੀ, ਉਰੇ ਇੱਕ ਦੋ ਡਰਾਈਵਰ ਹੈ ਜੀ, ਬਾਕੀ ਦੋ ਡਰਾਈਵਰ ਤਾਂ ਬਗਾਰਾਂ 'ਚ ਹੈ ਜੀ।
ਉਹ ਵੀ ਬਗਾਰ ਕਰ ਰਹੇ?
ਹਾਂਜੀ, ਹਾਂਜੀ, ਉਹ ਵੀ ਅਫਸਰਾਂ ਦੀ ਗੱਡੀ ਚਲਾ ਰਹੇ ਜੀ।
ਅੱਛਾ, ਅਫਸਰਾਂ ਦੀ ਗੱਡੀ ਚਲਾ ਰਹੇ।
ਹਾਂਜੀ, ਔਰ ਬੇਲਦਾਰ ਹੈ ਜੀ, ਉਹ ਗੱਡੀ ਚਲਾ ਰਿਹਾ ਜੀ, ਟਰੈਕਟਰ ਚਲਾ ਰਿਹਾ ਜੀ ਕੱਚਾ ਬੰਦਾ, ਜਦ ਕਿ ਉਹ ਬੇਲਦਾਰ ਪੋਸਟ ਹੈ ਜੀ, ਕੱਚੇ ਬੰਦੇ 5-6 ਸਾਲ ਹੋਏ ਲੱਗੇ ਨੂੰ। ਡਰਾਈਵਰ ਕਲਰਕ ਦਾ ਕੰਮ ਕਰ ਰਿਹਾ ਜੀ, ਬੇਲਦਾਰ ਉਹ ਵੀ ਕਲਰਕ ਦਾ ਕੰਮ ਕਰ ਰਿਹਾ ਜੀ, ਬੇਲਦਾਰ ਇਲੈਕਟ੍ਰੀਸ਼ਨ ਦਾ ਕੰਮ ਕਰ ਰਿਹਾ ਜੀ, ਬੇਲਦਾਰ ਪਲੰਬਰ ਦਾ ਕੰਮ ਕਰ ਰਿਹਾ ਜੀ, ਤੇ ਬੇਲਦਾਰ ਵੈਲਡਿੰਗ ਦਾ ਕੰਮ ਕਰ ਰਿਹਾ ਜੀ, ਕੁੱਕ ਦਾ ਕੰਮ ਕਰ ਰਿਹਾ ਜੀ।
ਜਿਹੜੇ ਜਿਨ੍ਹਾਂ ਦਾ ਕੰਮ ਸੀ ਉਹ ਬਗਾਰਾਂ ਤੇ ਹੈ, ਉਹ ਅਫਸਰਾਂ ਦੀ ਕੋਠੀਆਂ ਕੰਮ ਕਰ ਰਹੇ ਹੈ।
ਹਾਂਜੀ, ਹਾਂਜੀ, ਉਹ ਜਿਹੜੇ ਕੰਮ ਹੈ ਉਹ ਬਗਾਰਾਂ 'ਚ ਛੱਡੇ ਹੋਏ ਜੀ ਇਹਨਾਂ ਦੇ ਪੱਕੇ।
ਉਹ ਤੁਸੀਂ ਇਸ ਵਾਸਤੇ ਕੋਈ ਰੇਂਜ ਅਫਸਰ ਨੂੰ ਜਾਂ ਫਿਰ ਤੁਹਾਡੀ ਯੂਨੀਅਨ ਬਣੀ ਹੋਣੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਭਾਈ ਸਾਡੇ ਤੋਂ ਕੰਮ ਕਿਹੜਾ ਕਰਵਾਇਆ ਜਾ ਰਿਹਾ, ਅਸੀਂ ਕੰਮ ਕਿਹੜੇ ਲੱਗੇ ਹੋਏ ਹਾਂ?
ਬਥੇਰੀ ਵਾਰ ਮੀਟਿੰਗਾਂ ਕਰੀਆਂ ਜੀ ਹਾਂ ਰੇਂਜ ਅਫਸਰ ਨਾਲ ਜੀ, ਇਹ ਤੋਂ ਪਹਿਲਾਂ ਵੀ ਕਰੀਆਂ ਜੀ, ਕੋਈ ਮੰਗ ਦਾ ਹੱਲ ਨਹੀਂ ਹੋਇਆ ਜੀ ਉਰੇ ਜੀ। ਹੁਣ ਜਿਹੜੇ ਬੰਦੇ ਆ ਲੇਬਰ ਵਾਲੇ ਆ ਜੀ, ਇਹਦੇ ਬਾਰੇ ਕੋਈ ਮਤਲਬ ਹੱਲ ਕਹਿਣਾ, ਇਹਦੇ ਪਰ ਸਾਰੇ ਚੜ੍ਹ ਜਾਂਦੇ ਆ ਕਿ ਜੀ ਉਰੇ ਬੰਦੇ ਇਸ ਤਰ੍ਹਾਂ ਦੇ ਆ ਜੀ। ਕੋਈ ਵੈਲਡਿੰਗ ਬੰਦਾ ਤਾਂ ਜੀ 12 ਵਜੇ ਆ ਰਿਹਾ ਜੀ ਵੈਲਡਿੰਗ ਦਾ ਕੰਮ ਕਰਨ ਜੀ, 12 ਵਜੇ ਕਰਕੇ 3 ਵਜੇ ਫੇਰ ਲੱਗ ਜਾਣਾ ਜੀ। ਠੀਕ ਹੈ ਜੀ, ਤਨਖਾਹ ਉਹਨੂੰ ਪੂਰੀ ਮਿਲ ਰਹੀ, 12 ਵਜੇ ਤੋਂ ਪਹਿਲਾਂ ਬੰਦਾ ਨਹੀਂ ਆਉਂਦਾ ਜੀ। ਫਿਰ ਇਸੀ ਤਰ੍ਹਾਂ ਬੰਦੇ ਸਾਡੇ ਲੇਬਰ ਮਾ ਤੇ ਹੀ ਪਲੰਬਰ ਦਾ ਜਿਹੜਾ ਸਿੱਖਿਆ ਵਾ ਜੀ, ਪਲੰਬਰ ਦੇ ਕੰਮ ਕਰਾਉਂਦੇ ਜੀ, ਜੋ ਇਹਨਾਂ ਦਾ ਤੁੱਕਾ
ਮੈਨੂੰ ਐਂ ਲੱਗਦਾ ਕਿ ਤੁਹਾਡੇ ਨਾਲ ਨਾਲ ਤੁਹਾਡੇ ਅਫਸਰਾਂ ਨੂੰ ਤਨਖਾਹਾਂ ਮਿਲਦੀਆਂ ਨਹੀਂ, ਤਾਂ ਹੀ ਤੁਹਾਡੇ ਤੋਂ ਕੰਮ ਕਰਾਇਆ ਜਾ ਰਿਹਾ ਸ਼ਾਇਦ।
ਸਾਡੇ ਅਫਸਰਾਂ ਨੂੰ ਤਾਂ ਟਾਈਮ ਦੀਆਂ ਮਿਲਦੀਆਂ, ਇਹਨਾਂ ਦੀਆਂ ਨਹੀਂ ਰੁਕਦੀਆਂ ਜੀ, ਇਹ ਤਾਂ ਸਾਰੀ ਪੱਕੀ ਹੈ ਜੀ।
ਘੱਟ ਹੋਣੀ ਹੈ ਤਨਖਾਹ ਉਹਨਾਂ ਦੀ, 5-4 ਹਜ਼ਾਰ ਤਨਖਾਹ ਹੋਣੀ, ਤਾਂ ਹੀ ਉਹਨਾਂ ਕੋਲ ਨੌਕਰ ਰੱਖਣ ਵਾਸਤੇ ਹੀ ਪੈਸੇ ਨਹੀਂ।
ਤਾਂ ਹੀ ਇੰਨਾ ਧੱਕਾ ਕਰਦੇ ਜੀ, ਤਨਖਾਹ ਘੱਟ ਹੈ ਜੀ। ਜੇ ਸਰਕਾਰ ਪੈਸਾ ਨਹੀਂ ਦਿੰਦੀ ਇਹਨਾਂ ਨੂੰ ਜੀ, ਹੱਲ ਕਹਿਣਾ ਜੀ, ਤਾਂ ਹੀ ਹੱਲ ਇਹਨਾਂ ਧੱਕਾ ਕਰ ਰਹੀ ਲੇਬਰ ਨਾਲ ਜੀ।
ਨਹੀਂ, ਉੱਥੇ ਕੋਠੀਆਂ 'ਚ ਰਹਿੰਦੇ ਆ ਕਿ ਉੱਥੇ ਕੋਈ ਝੁੱਗੀ ਚੌਪੜੀ ਹੈ ਚੰਡੀਗੜ੍ਹ ਦੇ ਵਿੱਚ ਅਫਸਰਾਂ ਦੀ, ਕਿ ਜਿਹੜੀ ਉਹਨਾਂ ਕੋਲ ਐਡਾ ਤਕੜਾ ਸਿਸਟਮ ਨਹੀਂ ਹੈ?
ਇਹਨਾਂ ਸਰਕਾਰੀ ਕੋਠੀਆਂ 'ਚ ਰਹਿ ਰਹੇ ਆ ਜੀ।
ਅੱਛਾ।
ਠੀਕ ਹੈ ਜੀ, ਬੰਦੇ ਸਾਡੇ ਬਗਾਰ 'ਚ ਭੇਜ ਰਹੇ ਜੀ ਕੱਚੇ, ਪੱਕਿਆਂ ਨੂੰ ਵੀ ਭੇਜਦੇ ਆ ਜੀ। ਚਲੋ ਉਹਨਾਂ ਨੇ ਮਨਾ ਕਰਤੇ ਵੀ ਅਸੀਂ ਬਗਾਰ 'ਚ ਨਹੀਂ ਜਾਣਾ, ਸਾਡੀ ਪੇਮੈਂਟਾਂ ਨਹੀਂ ਹੋਈਆਂ ਵਰਕਰਾਂ ਦੀਆਂ। ਔਰ ਨਰਸਰੀ ਕਹਿੰਦੇ ਵੀ ਸਾਡਾ ਕੰਮ ਨਹੀਂ ਹੋ ਰਿਹਾ, ਤੁਹਾਡਾ ਕੰਮ ਦਿਖਾਓ ਜੀ, 2 ਮਹੀਨੇ ਹੋ ਗਏ ਤੁਹਾਨੂੰ ਲੱਗਿਆਂ ਨੂੰ। ਠੀਕ ਹੈ ਜੀ, ਜਦ ਕਿ ਇਹਨਾਂ ਦੇ ਬੰਦੇ 20-25 ਬੰਦੇ ਸਾਡੇ ਘੱਟੋ ਘੱਟ ਪੂਰੇ ਨਰਸਰੀ ਦੀ ਜਾਂਚ ਕਰਾ ਕੇ ਦੇ ਦਿਓ ਮਸਟੋਲਾਂ ਦੀ ਜੀ। ਮਸਟੋਲ ਸੂਚੀ ਅਸੀਂ ਕਿਹਾ ਬੋਰਡ ਪਰ ਲਾ ਦਿਓ, ਵੀ ਆਪੇ ਪਤਾ ਦਿਓ ਕਿੰਨੇ ਵਰਕਰ ਕੰਮ ਕਰਦੇ ਰੇਂਜ ਦੇ ਵਿੱਚ ਪੂਰੇ, ਉਹ ਸਾਨੂੰ ਲਾ ਨਹੀਂ ਰਹੇ ਮਸਟੋਲ ਸੂਚੀ ਬੋਰਡ ਤੇ ਜੀ।
ਕਿੰਨੇ ਕੁ ਰੋਜ਼ਾਨਾ ਜਾਂਦੇ ਆ ਬਗਾੜ ਦੇ ਉੱਤੇ ਤੁਹਾਡੇ ਮੁਲਾਜ਼ਮ ਇਸ ਜਗ੍ਹਾ ਤੋਂ ਕੋਠੀਆਂ 'ਚ?
ਪੱਕੇ ਛੱਡੇ ਵੇ, ਜਿਸ ਤਰ੍ਹਾਂ ਹੁਣ ਅੱਜ ਜਾਣਾ ਸੀ, ਦੋ ਬੰਦੇ ਕਿਹੇ ਸੀ ਵੀ ਉਹਦੇ ਅੱਜ ਭੇਜਣੇ ਸੀਗੇ ਤੇ ਉਹ ਕੱਲ ਪਰਸੋਂ ਜਾਣੇ ਸੀ। ਉਹ ਕਹਿੰਦੇ ਬੰਦਾ ਕਹਿ ਰਿਹਾ ਜਿਹੜਾ ਪੱਕਾ ਮਾਲੀ ਛੱਡਿਆ, ਉਹ ਕਹਿੰਦਾ ਤੁਸੀਂ ਅੱਜ ਨਾ ਆਇਓ, ਤੁਸੀਂ ਪਰਸੋਂ ਨੂੰ ਆਇਓ ਵੀਰਵਾਰ ਨੂੰ।
ਅੱਛਾ।
ਠੀਕ ਹੈ ਜੀ। ਅੱਜ ਦੋ ਵਰਕਰ ਜਾਣੇ ਸੀ ਉੱਥੇ, ਗਮਲੇ ਗੁਮਲੇ ਭਰਦੇ ਆ, ਮਿੱਟੀ ਮੋਟੇ ਪਤਾ ਨਹੀਂ ਕਿਆ ਉੱਥੇ ਲਾਉਣ 'ਚ ਮਿੱਟੀ ਪਾਣੀ ਆ ਜੀ। ਤੇ ਇਸ ਕਰਕੇ ਅੱਜ ਅਸੀਂ ਹੜਤਾਲ ਤੇ ਬੈਠੇ, ਅਸੀਂ ਕੋਈ ਬੰਦਾ ਨਹੀਂ ਭੇਜਿਆ ਹੈਗਾ ਜੀ, ਜਦ ਕਿ ਬੰਦੇ ਆਲਰੇਡੀ ਕੱਚੇ ਵੀ ਜਾ ਰਹੇ ਬਗਾਰ 'ਚ, ਪੱਕੇ ਵੀ ਜਾ ਰਹੇ ਆ ਜੀ।
ਮਤਲਬ ਕਿ ਤੁਸੀਂ ਹੁਣ ਕੋਠੀਆਂ 'ਚ ਕੰਮ ਕਰਨ ਜੋਗੇ ਰਹਿ ਗਏ, ਨਰਸੀਆਂ ਦਾ ਬੇੜਾ ਗਰਕ ਹੋ ਗਿਆ।
ਹਾਂਜੀ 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 ਹਾਂਜੀ। ਇਹ ਕੋਠੀਆਂ ਕੰਮ ਸਰਕਾਰ ਤਨਖਾਹ ਦੇ ਰਹੀ ਹੈ, ਕੰਮ ਕੋਠੀਆਂ 'ਚ ਹੋ ਰਿਹਾ ਜੀ, ਨਜਾਇਜ਼ ਗੈਰ ਕਾਨੂੰਨੀ ਕੰਮ ਕਰਵਾ ਰਹੇ।
ਕੋਠੀਆਂ 'ਚ ਹੋ ਰਿਹਾ, ਗੈਰ ਕਾਨੂੰਨੀ ਕੰਮ ਕਰ, ਤੁਹਾਨੂੰ ਬੰਧੂਆ ਮਜ਼ਦੂਰ ਬਣਾਇਆ ਜਾ ਰਿਹਾ ਇੱਕ ਤਰ੍ਹਾਂ ਦਾ।
ਹਾਂਜੀ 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 ਸਰ।
ਤੇ ਹੁਣ ਜੇ ਅਗਰ ਤੁਹਾਡੀ ਤਨਖਾਹ ਨਹੀਂ ਮਿਲਦੀਆਂ ਜਾਂ ਤੁਹਾਡੇ ਕੋਈ ਕਾਰਵਾਈ ਹੁੰਦੀ ਹੈ, ਕੀ ਕਰਨ ਜਾ ਰਹੇ ਹੋ? ਕਿ ਕੋਈ ਯੂਨੀਅਨ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ ਸਰ, ਜੁਨ ਨਾਲ ਗੱਲਬਾਤ ਹੋਈ, ਜੁਨ ਜਥੇਬੰਦੀ ਸਾਡਾ ਪੂਰਾ ਸਾਥ ਹੈ ਜੀ, ਪੂਰਾ ਸਹਿਯੋਗ ਹੈ ਜੀ।
ਅੱਗੇ ਪ੍ਰਦਰਸ਼ਨ ਤਿੱਖਾ ਹੋਏਗਾ?
ਹਾਂਜੀ ਹਾਂਜੀ,
ਹਾਂਜੀ ਹਾਂਜੀ, ਅੱਗੇ ਹੋਰ ਤਿੱਖਾ ਕਰੂੰਗੇ ਜੀ।
ਕਦੋਂ ਤੱਕ ਦਾ ਸਮਾਂ ਦਿੱਤਾ ਤੁਸੀਂ, ਅਲਟੀਮੇਟ ਕਦੋਂ ਦੇ ਰਹੇ ਇਹਨਾਂ ਨੂੰ?
ਅਲਟੀਮੇਟ ਤਾਂ ਜਦ ਤੱਕ ਤਨਖਾਹ ਨਹੀਂ ਹੁੰਦੀ ਅਸੀਂ ਬੈਠੇ ਜੀ।
ਬੈਠੇ ਆ ਜੀ।
ਅੱਛਾ, ਉਦੋਂ ਤੱਕ ਨਹੀਂ ਕੰਮ ਖੋਲ੍ਹਣਾ।
ਹਾਂਜੀ, ਉਹਦੇ ਬਾਅਦ ਅਸੀਂ ਡੀਐਫਓ ਸਾਹਿਬ ਨਾਲ ਵੀ ਗੱਲਬਾਤ ਕਰੂੰਗੇ, ਉਹਨਾਂ ਨਾਲ ਮੀਟਿੰਗ ਦਾ ਸਮਾਂ ਲਵਾਂਗੇ।
ਲਾਸਟ ਡੇਟ ਕਦੋਂ ਦਿੱਤੀ ਹੋਈ ਹੈ ਤੁਹਾਨੂੰ ਹੁਣ?
ਲਾਸਟ ਡੇਟ ਤਾਂ ਕੁਛ ਨਹੀਂ, ਕੋਈ ਗੱਲਬਾਤ ਨਹੀਂ ਕਰੀ ਇਹਨਾਂ ਨੇ।
ਸਾਨੂੰ ਕੋਈ ਗੱਲਬਾਤ ਨਹੀਂ ਕਰੀ
ਕੋਈ ਡੇਟ ਗੱਲ ਨਹੀਂ ਹੋਈ।
ਸੋਮਵਾਰ ਕਿਹਾ ਸੀਗਾ ਜੀ ਪਿਛਲੇ ਡੀਐਫਓ ਸਾਹਿਬ ਨੇ,
ਅੱਛਾ। ਹੂੰ
ਵੀ ਸੋਮਵਾਰ ਨੂੰ ਪੈ
ਸ਼ੁੱਕਰਵਾਰ ਪਿਛਲੇ ਹਫਤੇ ਕਹਿ ਗਏ ਸ਼ੁੱਕਰ ਥੋੜੀ ਸੋਮਵਾਰ ਤਨਖਾਹ ਪੈ ਜਾਊਗੀ।
ਹੂੰ
ਸ਼ੁੱਕਰਵਾਰ ਕਿਹਾ, ਸੋਮਵਾਰ ਕਿਹਾ ਸੀ, ਮੰਗਲਵਾਰ ਫਿਰ ਡੀਐਫਓ ਸਾਹਿਬ ਨਾਲ ਗੱਲ ਕਰੀਏ।
ਹੂੰ
ਉਹ ਕਹਿੰਦਾ ਵੀ ਇਹ ਤਨਖਾਹ ਸਾਡੇ ਵੀ ਨਹੀਂ ਹੋਈਆਂ, ਵੀ ਚਲੋ ਵੀ ਤੁਹਾਡੇ ਅਸੀਂ ਇਕੱਠੇ ਹੋ ਕਰ ਦੂੰਗੇ। ਮੈਂ ਕਿਹਾ ਜੀ ਡੀਐਫਓ ਸਾਹਿਬ, ਜਦ ਤਨਖਾਹ ਹੋ ਗਈਆਂ ਸਾਰੇ ਪਾਸੇ, ਸਾਡੀ ਕਿਉਂ ਰੁਕੀ ਜਾਂਦੀ ਹੈ?
ਹੂੰ ਹੂੰ। ਨਹੀਂ, ਪਹਿਲਾਂ ਕਦੋਂ ਮਿਲਦੀ ਤੁਹਾਨੂੰ ਤਨਖਾਹ?
ਪਹਿਲਾਂ ਸਾਨੂੰ ਜਿਸ ਤਰ੍ਹਾਂ ਮੰਨ ਲਓ ਬਜਟ ਆ ਗਿਆ ਜੀ, ਹਫਤੇ 10 ਦਿਨ ਦੇ ਵਿੱਚ ਵਿੱਚ ਮਿਲ ਜੇ ਕਰਦੇ ਸੀ,
7 ਤਰੀਕ ਤੋਂ ਪਹਿਲਾਂ ਪਹਿਲਾਂ ਹੋ ਜਾਂਦੀ ਸੀ ਜੀ।
ਹੂੰ
7-8 ਤੱਕ ਹੋ ਜੇ ਕਰਦੀ ਸੀ ਪੇਮੈਂਟ। ਜਿਸ ਤਰ੍ਹਾਂ ਹੁਣ ਬਜਟ ਆਉਂਦਾ, ਜਿਸ ਤਰ੍ਹਾਂ 3 ਮਹੀਨੇ ਦਾ ਬਜਟ ਆ ਗਿਆ, 7-8 ਤਰੀਕ ਤੱਕ ਤੁਹਾਡੀ ਪੇਮੈਂਟ ਹੋ ਜੇ ਕਰਦੀ ਸੀ।
ਹੂੰ। ਅਨਮੀਤ ਸਿੰਘ ਸਾਡੇ ਨਾਲ ਹੋਣਗੇ। ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ। ਹੈਲੋ,
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ HN1 news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ।
ਜੀ ਜੀ।
ਮੈਂ ਤੁਹਾਡੇ ਸਿਸਮਾ ਇੱਥੇ ਜਿਹੜਾ ਤੁਹਾਡਾ ਦਫ਼ਤਰ ਹੈ ਜੀ, ਇੱਥੇ ਖੜ੍ਹਿਆ। ਇੱਥੇ ਤੁਹਾਡੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਹੜਤਾਲ ਕੀਤੀ ਹੋਈ ਹੈ ਕਿ ਉਹਨਾਂ ਦੀ ਸੈਲਰੀ ਨਹੀਂ ਮਿਲ ਰਹੀ ਸਮੇਂ ਸਿਰ ਤੇ 2 ਮਹੀਨੇ ਹੋ ਗਏ ਕਿ ਉਹਨਾਂ ਨੂੰ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋ ਚੁੱਕਾ ਹੈ। ਕਿ ਤੁਹਾਡਾ ਇਸ ਬਾਰੇ ਕੀ ਕਹਿਣਾ ਜੀ? ਕਿਉਂ ਸੈਲਰੀ ਕਿਉਂ ਰੁਕੀ ਗਈ ਹੈ, ਹਾਲ ਤੱਕ ਕਿਉਂ ਨਹੀਂ ਪਾਈ ਗਈ ਜੀ?
ਨਹੀਂ, ਸੈਲਰੀ ਤਾਂ ਚਲੇ ਗਈ ਹੈ, ਟ੍ਰੈਜਰੀ ਚਲੀ ਗਈ ਹੈ ਸਾਰਾ, ਖਜ਼ਾਨੇ ਚਲੇ ਗਈ, ਪਹੁੰਚ ਗਈ ਹੈ ਬਿਲਸ।
ਨਹੀਂ, ਇਹ ਕਹਿੰਦੇ ਅਕਾਊਂਟ 'ਚ ਆਈ ਹੋ ਨਹੀਂ ਸਾਡੇ, 2 ਮਹੀਨੇ ਹੋ ਗਏ ਜੀ।
ਨਹੀਂ, ਐਕਚੁਅਲੀ ਖਜ਼ਾਨੇ ਤੋਂ ਪੈਂਦੀ ਹੈ ਨਾ, ਖਜ਼ਾਨੇ ਸਾਰੇ ਬਿਲਸ ਵੈਰੀਫਾਈ ਕਰਕੇ ਚਲੇ ਗਏ ਆ, ਉਹ ਅੱਜ ਪੈ ਜਾਣਗੇ। ਕੱਲ੍ਹ ਕਹਿ ਰਹੇ ਸੀ ਸ਼ਾਮ ਤੱਕ ਹੋ ਜਾਏਗਾ, ਨਹੀਂ ਤਾਂ ਅੱਜ ਮੈਕਸ ਹੋ ਜਾਏਗਾ, ਸ਼ਾਮ ਤੱਕ ਪੈ ਜਾਏਗੀ।
ਹਾਂਜੀ। ਅੱਛਾ ਸਰ, ਇੱਕ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਤੋਂ ਕੋਠੀਆਂ ਦੀਆਂ ਵਗਾਰਾਂ ਕਰਵਾਈਆਂ ਜਾ ਰਹੀਆਂ ਨੇ ਅਫਸਰਾਂ ਦੀਆਂ, ਕਿ ਅਸੀਂ ਇੱਥੇ ਕੰਮ ਨਰਸਰੀ 'ਚ ਜਾਂ ਜੰਗਲ 'ਚ ਲੱਗੇ ਹੋਏ ਆ, ਕੰਮ ਸਾਤੋਂ ਅਫਸਰ ਲੈ ਰਹੇ ਨੇ। ਇਹਦੀ ਸੱਚਾਈ ਕੀ ਹੈ ਜੀ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਇਹ ਕਹਿ ਰਹੇ ਨੇ ਕਿਹੜੇ ਬੰਦੇ ਨੇ, ਮੈਂ ਵੈਰੀਫਾਈ ਕਰਾ ਲੈਂਦਾ, ਕੋਈ ਚੱਕਰ ਨਹੀਂ।
ਉਹ
ਮੈਂ ਰੇਂਜ ਅਫਸਰ ਨੂੰ ਕਹਿੰਦਾ ਇੱਕ ਵਾਰ ਕਿਹੜੇ ਬੰਦੇ ਨੇ, ਕੌਣ ਨੇ, ਮੈਂ ਕਰਾਉਣਾ ਵੈਰੀਫਾਈ।
ਕਹਿੰਦੇ 39 ਸੈਕਟਰ ਕੋਈ ਜਾਂ ਫਿਰ ਹੋਰ ਜਿਹੜੇ ਅਫਸਰ ਦੀ ਕੋਠੀਆਂ ਨੇ, ਉੱਥੇ ਸਾਤੋਂ ਮਾਲੀ ਦਾ ਕੰਮ, ਕੱਪੜੇ ਧੋਆਏ ਜਾ ਰਹੇ ਨੇ, ਕਦੇ ਕੁੱਤੇ ਘੁਮਾਏ ਜਾ ਰਹੇ ਨੇ, ਇਹ ਕੰਮ ਸਾਤੋਂ ਕਰਵਾਇਆ ਜਾ ਰਿਹਾ, ਜਦ ਕਿ ਤੁਹਾਨੂੰ ਸਰਕਾਰ ਜਿਹੜੀ ਤਨਖਾਹ ਦੇ ਰਹੀ ਹੈ ਇੱਥੇ ਜੰਗਲਾਤ ਮਹਿਕਮੇ ਦੇ ਵਿੱਚ ਕੰਮ ਕਰਨ ਲਈ, ਜੰਗਲ 'ਚ ਜਾਂ ਨਰਸਰੀ 'ਚ ਕੰਮ ਕਰਨ ਵਾਸਤੇ।
ਨਹੀਂ, ਉਹ ਤਾਂ ਹੈਗਾ, ਉਹ ਤਾਂ ਹੈਗਾ। ਮੈਨੂੰ ਉਹੀ ਕਹਿ ਰਿਹਾ ਨਾ, ਮੈਨੂੰ ਇੱਕ ਵਾਰ ਵੈਰੀਫਾਈ ਕਰ ਲੈਣ ਦਿਓ ਕਿਹੜੇ ਬੰਦੇ ਨੇ, ਕੌਣ ਨੇ। ਐਕਚੁਅਲੀ ਮੇਰੇ ਕੋਲ ਇੰਨੇ ਬੰਦੇ ਲੱਗੇ ਹੋਏ ਨਾ।
ਹਾਂਜੀ।
ਤੇ ਮੈਨੂੰ ਇੱਕ ਵਾਰ ਰੇਂਜ ਆਫਿਸਰ ਤੋਂ ਕਨਫਰਮ ਕਰਨਾ ਪੈਣਾ ਨਾ।
ਇੱਕ ਸਰ
ਇਹਨਾਂ ਤੋਂ ਮੈਂ ਕਨਫਰਮ ਕਰ ਲੈਂਦਾ, ਕੋਈ ਗੱਲ ਨਹੀਂ, ਵੀ ਕਿਹਨਾਂ ਦੀ ਗੱਲ ਕਰ ਰਹੇ ਨੇ, ਕੌਣ ਬੰਦੇ ਨੇ।
ਇੱਕ ਸਰ ਇਹ ਵੀ ਕਿਹਾ ਜਾ ਰਿਹਾ ਕਿ ਬੇਲਦਾਰ ਜਿਹੜੇ ਇੱਥੇ ਟਰੈਕਟਰ ਜਾਂ ਇੱਥੇ ਜੰਗਲਾਤ ਮਹਿਕਮੇ ਦੀ ਗੱਡੀਆਂ ਚਲਾ ਰਹੇ ਨੇ, ਜਦ ਕਿ ਜਿਹੜੇ ਡਰਾਈਵਰ ਨੇ, ਟਰੈਕਟਰ ਡਰਾਈਵਰ ਹੈ ਜਾਂ ਫਿਰ ਗੱਡੀ ਡਰਾਈਵਰ ਹੈ, ਉਹ ਅਫਸਰਾਂ ਦੀ ਗੱਡੀਆਂ ਦੇ ਡਰਾਈਵਰ ਬਣੇ ਹੋਏ ਨੇ ਜੀ।
ਨਹੀਂ, ਉਹੀ ਤਾਂ ਤੁਹਾਨੂੰ ਕਹਿ ਰਿਹਾ ਮੈਂ ਡਿਟੇਲ, ਕੋਈ ਗੱਲ ਨਹੀਂ, ਕੌਣ ਕਹਿ ਰਹੇ ਨੇ, ਮੈਂ ਇੱਕ ਵਾਰ ਨਾ ਇਹਨਾਂ ਤੋਂ ਲੈ ਲੈਂਦਾ ਡਿਟੇਲ, ਕਿਹਦੀ ਕਿਹਦੀ ਗੱਲ ਕਰ ਰਹੇ ਨੇ।
ਹਾਂਜੀ।
ਮੈਂ ਵੈਰੀਫਾਈ ਕਰ ਲੈਂਦਾ ਬੰਦੇ ਕਿਹੜੇ ਨੇ।
ਇਹ ਤਨਖਾਹ ਕਦੋਂ ਤੱਕ ਆ ਜਾਣਗੀ ਇਹਨਾਂ ਦੀ ਸਰ?
ਅੱਜ ਪੈ ਜਾਏਗੀ ਸ਼ਾਮ ਤੱਕ।
ਅੱਜ ਪੈ ਜਾਏਗੀ। ਠੀਕ ਹੈ sir, okay okay, thank you sir. ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਡੀਐਫਓ ਜੋ ਕਿ ਅਸ਼ਮੀਤ ਸਿੰਘ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਤਨਖਾਹਾਂ ਅੱਜ ਜਾਂ ਕੱਲ੍ਹ 'ਚ ਪੈ ਜਾਣਗੀਆਂ, ਪਰ ਦੂਜੇ ਪਾਸੇ ਜਿਹੜੇ ਵੱਡੇ ਇਲਜ਼ਾਮ ਇੱਥੋਂ ਦੇ ਮੁਲਾਜ਼ਮਾਂ ਨੇ ਲਗਾਏ ਸੀ, ਵਰਕਰਾਂ ਨੇ ਲਗਾਏ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਤੋਂ ਕੋਠੀਆਂ ਦੀਆਂ ਵਗਾਰਾਂ ਕਰਵਾਈਆਂ ਜਾ ਰਹੀਆਂ ਨੇ, ਅਫਸਰ ਸਾਡੇ ਤੋਂ ਧੱਕੇ ਨਾਲ ਕੁੱਤੇ ਤੇ ਨਾਲ ਦੀ ਨਾਲ ਕੱਪੜੇ ਧੁਆਏ ਜਾ ਰਹੇ ਨੇ, ਕੁੱਤੇ ਘੁਮਾਏ ਜਾ ਰਹੇ ਨੇ, ਮਾਲੀ ਦਾ ਕੰਮ ਕੋਠੀਆਂ 'ਚ ਕਰਵਾਇਆ ਜਾ ਰਿਹਾ ਹੈ, ਜਦਕਿ ਸਾਡੀਆਂ ਡਿਊਟੀਆਂ ਜੋ ਕਿ ਜੰਗਲ ਦੇ ਵਿੱਚ ਹੈ ਜਾਂ ਫਿਰ ਨਰਸਰੀ ਦੇ ਵਿੱਚ ਹੈ, ਨਰਸਰੀ ਦਾ ਬੇੜਾ ਗਰਕ ਹੋ ਚੁੱਕਾ ਹੈ। ਇਸ ਜਗ੍ਹਾ ਉੱਤੇ ਸਫਾਈ ਦਾ ਕੋਈ ਧਿਆਨ ਨਹੀਂ, ਬੂਟੇ ਨਵੇਂ ਤਿਆਰ ਨਹੀਂ ਹੋ ਰਹੇ, ਜਿਸ ਕਾਰਨ ਇਹਨਾਂ ਨੂੰ ਬੜੀ ਮੁਸ਼ਕਲ ਹੈ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਕੰਮ ਸਾਨੂੰ ਸੌਂਪਿਆ ਗਿਆ, ਜਿਹਦੀ ਤਨਖਾਹ ਅਸੀਂ ਲੈ ਰਹੇ ਹਾਂ, ਉਹ ਉਸ ਕੰਮ ਦੀ ਜਗ੍ਹਾ ਕੋਈ ਸਾਡੇ ਤੋਂ ਹੋਰ ਕੰਮ ਕਰਵਾਇਆ ਜਾ ਰਿਹਾ, ਜਿਸ ਕਾਰਨ ਅਸੀਂ ਵੀ ਦੁਖੀ ਹਾਂ। ਦੂਜੇ ਪਾਸੇ ਇਸ ਜਗ੍ਹਾ ਉੱਤੇ ਭਾਰੀ ਨੁਕਸਾਨ ਵੀ ਹੋ ਰਿਹਾ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।